Arjan Dhillon ਬਾਈ ਦੀ ਇੱਕ ਨਵੀਂ ਐਲਬਮ ਆਈ ਹੈ ਜਿਹਦੇ ਵਿੱਚ ਇੱਕ baba ਨਾਮ ਦਾ ਗਾਣਾ ਹੈ, ਤੇ ਜੇ ਮੈਂ ਕਹਾਂ ਕਿ arjan dhillon ਬਾਈ ਨੇ ਇਹ ਗਾਣਾ copy ਕੀਤਾ ਕਿਸੇ ਹੋਰ ਗਾਣੇ ਤੋਂ, ਸ਼ਾਇਦ ਤੁਸੀਂ ਮੇਰੀ ਇਸ ਗੱਲ ਤੇ ਯਕੀਨ ਨਹੀਂ ਕਰੋਗੇ, ਨਾਲ ਹੀ ਮੈਨੂੰ ਕਮੈਂਟਾਂ ਦੇ ਵਿੱਚ ਗਲਤ ਵੀ ਬੋਲੋਗੇ ਕਿ arjan dhillon ਬਾਈ ਨੇ ਇਹ ਗਾਣਾ copy ਕੀਤਾ ਜਾਂ ਚੋਰੀ ਕੀਤਾ ਜਾਂ ਆਪ ਹੀ ਲਿਖਿਆ। ਪਰ ਇਸ ਗਾਣੇ ਤੋਂ ਪਹਿਲਾਂ ਵੀ ਇਦਾਂ ਦਾ ਇੱਕ ਗਾਣਾ ਆ ਚੁੱਕਿਆ ਹੈ। ਮੈਂ ਇਹਨਾਂ ਦੋਨਾਂ ਗਾਣਿਆਂ ਦੇ ਲਿਰਿਕਸ ਸਮਝਾਉਂਗਾ ਤੁਹਾਨੂੰ ਤੇ ਇਸ ਦੇ ਨਾਲ ਹੀ ਇਹਨਾਂ ਗਾਣਿਆਂ ਦੇ ਨਾਲ ਜੁੜੀਆਂ ਹੋਈਆਂ ਕੰਟਰੋਵਰਸੀਜ਼ ਦੇ ਬਾਰੇ ਵੀ ਦੱਸੂੰਗਾ।
arjan dhillon ਹੋਰਾਂ ਨੇ ਤੁਹਾਡਾ ਗਾਣਾ copy ਕੀਤਾ ਜਾਂ ਚੋਰੀ ਕੀਤਾ?
ਇਹ ਵਾਲੀ ਵੀਡੀਓ ਤੁਸੀਂ ਪੂਰੀ ਦੇਖ ਕੇ ਸਮਝ ਕੇ ਕਮੈਂਟ ਕਰਿਓ ਕੀ ਇਹ ਗਾਣਾ arjan dhillon ਬਾਈ ਨੇ ਸੱਚੀਓ copy ਕੀਤਾ ਜਾਂ ਫਿਰ ਉਹਨਾਂ ਨੇ ਖੁਦ ਹੀ ਲਿਖਿਆ।
ਗਾਣਾ ਪੂਰਾ ਹੀ ਆਪਣੇ ਗਾਣੇ ਦੇ ਨਾਲ ਮੈਚ ਕਰ ਰਿਹਾ।
ਆਪਾਂ ਨੂੰ ਕੋਈ ਫੇਮ ਲੈਣ ਦਾ ਚੱਕਰ ਹੈ ਨਹੀਂ।
ਦੇਖੋ, arjan dhillon ਬਾਈ ਦੇ ਇੱਕੋ ਦਿਨ ਦੇ ਵਿੱਚ ਕਾਫੀ ਸਾਰੇ ਗਾਣੇ ਲੀਕ ਹੋ ਗਏ ਸੀ। ਕਿਸੇ ਨੇ ਮੈਨੀਫੈਸਟ ਨਾਮ ਰੱਖਤਾ ਸੀ ਇਸ ਐਲਬਮ ਦਾ। arjan dhillon ਨੇ ਸਟੋਰੀ ਲਾ ਕੇ ਇਹ ਕਿਹਾ ਸੀ ਕਿ ਇਹ ਜਿਹੜੇ ਵੀ ਗਾਣੇ ਲੀਕ ਹੋਏ ਨੇ ਉਹ ਮੇਰੇ ਪਿਛਲੀਆਂ ਐਲਬਮ ਦੇ ਵਿੱਚੋਂ ਕੱਢੇ ਹੋਏ ਗਾਣੇ ਨੇ। arjan dhillon ਬਾਈ ਨੇ ਕਿਹਾ ਕਿ ਇਹਨੂੰ ਹੁਣ ਐਲਬਮ ਦਾ ਨਾਮ ਤਾਂ ਮਿਲ ਹੀ ਗਿਆ ਤੇ ਇਹਨੂੰ ਹੁਣ ਆਫੀਸ਼ੀਅਲੀ ਰਿਲੀਜ਼ ਵੀ ਕਰ ਦੇਵਾਂ। ਫਿਰ ਮੈਨੀਫੈਸਟ ਨਾਮ ਤੋਂ ਹੀ ਇਹ ਐਲਬਮ ਰਿਲੀਜ਼ ਕੀਤੀ ਜਿਹਦੇ ਵਿੱਚ ਇਹ ਗਾਣਾ ਸੀ baba. arjan dhillon ਬਾਈ ਇਸ ਗਾਣੇ ਦੇ ਵਿੱਚ ਇਹ ਕਹਿੰਦੇ ਨੇ ਕਿ ਮੇਰਾ ਦਿਲ ਕਰਦਾ ਕਿ ਮੈਂ baba ਬਣ ਜਾਵਾਂ।
ਬਾਬਾ ਬਣ ਜਾਣਾ ਜੀ ਕਰਦਾ,
ਜਿਵੇਂ ਕਿ ਅੱਜ ਕੱਲ੍ਹ ਨਵੇਂ ਮਾਡਰਨ ਬਾਬੇ ਆ ਗਏ ਜਿਨ੍ਹਾਂ ਦੇ ਸੋਸ਼ਲ ਮੀਡੀਆ ਤੇ ਵੀ ਬਹੁਤ ਚੜ੍ਹਾਈ ਹੈ। ਜਿਹੜੇ ਗਾਣੇ ਦੇ ਬਾਰੇ ਮੈਂ ਗੱਲ ਕਰ ਰਿਹਾ ਸੀ ਕਿ ਇਸ ਤੋਂ ਪਹਿਲਾਂ ਰਿਲੀਜ਼ ਹੋ ਚੁੱਕਿਆ ਹੈ, ਉਸ ਗਾਣੇ ਦਾ ਨਾਮ ਵੀ ਹੈ ਕਿ ਮੈਂ baba ਬਣਨਾ। ਉਹ ਗਾਣਾ ਲਿਖਿਆ ਸੀ devRupana ਬਾਈ ਨੇ। ਹੁਣ ਇਹ ਜਿਹੜਾ devRupana ਦਾ ਗਾਣਾ ਹੈ ਇਹ YouTube ਤੇ ਲਗਭਗ ਚਾਰ ਲੱਖ ਤੋਂ ਜ਼ਿਆਦਾ ਵਿਊਜ਼ ਹੋ ਚੁੱਕੇ ਨੇ ਇਹਦੇ ਤੇ। ਤੇ ਇਸ ਗਾਣੇ ਤੇ ਕਾਫੀ ਸਾਰੀਆਂ ਰੀਲਾਂ ਬਣੀਆਂ ਸੀ, ਕਾਫੀ ਵਾਇਰਲ ਹੋਇਆ ਸੀ ਇਹ ਵਾਲਾ ਗਾਣਾ।
ਗਾਣਾ ਚੱਲਿਆ ਵੀ ਬਹੁਤ ਹੈ, ਜੇ ਤਾਂ ਗਾਣਾ ਨਾ ਚੱਲਿਆ ਹੁੰਦਾ ਫਿਰ ਆਪਾਂ ਸ਼ਾਇਦ ਚੁੱਪ ਕਰਕੇ ਬਹਿ ਜਾਣਾ ਵੀ ਆਪਾਂ ਕੀ ਕ੍ਰੈਡਿਟ ਜਾਂ ਆਪਾਂ ਫੇਮ ਲੈਣ ਦਾ ਕੋਈ ਚੱਕਰ ਹੀ ਨਹੀਂ।
ਹੁਣ ਇਹਨਾਂ ਦੋਨਾਂ ਗਾਣਿਆਂ ਦੀ ਡੇਟ ਵੀ ਤੁਸੀਂ ਦੇਖ ਸਕਦੇ ਹੋ ਕਦੋਂ ਕਦੋਂ ਆਏ ਨੇ ਦੋਨੇ ਗਾਣੇ। ਉਸ ਤੋਂ ਬਾਅਦ devRupana ਦੇ ਇਸ ਗਾਣੇ ਦੀ ਵੀਡੀਓ ਦੇ ਥੱਲੇ ਲੋਕ ਕਮੈਂਟ ਕਰ ਰਹੇ ਨੇ, ਇਸ ਗਾਣੇ ਦੇ ਥੱਲੇ ਲਿਖ ਰਹੇ ਨੇ ਕਿ ਤੂੰ copy ਕੀਤਾ arjan dhillon ਨੂੰ। ਇਸ ਤੋਂ ਬਾਅਦ devRupana ਨੇ ਵੀ ਕੁਝ ਗੱਲਾਂ ਕਹੀਆਂ ਨੇ arjan dhillon ਨੂੰ।
ਕਿਉਂਕਿ ਉਸ ਤੋਂ ਬਾਅਦ ਮੇਰੇ YouTube ਤੇ ਜਾਂ ਮੇਰੇ ਇੰਸਟਾਗ੍ਰਾਮ ਦੇ ਉੱਤੇ ਕਮੈਂਟ ਆਉਣ ਲੱਗ ਗਏ arjan dhillon ਦੇ ਨਾਮ ਤੇ।
arjan dhillon ਬਾਈ ਦੇ ਗਾਣੇ ਦੇ ਵਿੱਚ ਕੁਝ ਲਿਰਿਕਸ ਐਦਾਂ ਸੀ ਕਿ ਮੈਂ ਗਲ ਦੇ ਵਿੱਚ ਮਾਲਾ ਪਾ ਲਵਾਂ,
ਗਲ ਵਿੱਚ ਮਾਲਾ ਤਣ ਜਾਨੀ।
ਤੇ ਦੂਜੇ ਗਾਣੇ ਦੇ ਲਿਰਿਕਸ ਸੀ ਕਿ ਮੈਂ ਗਲ ਦੇ ਵਿੱਚ ਸੋਨੇ ਦੀਆਂ ਚੈਨਾਂ ਪਾਣੀਆਂ।
ਪਾਉ ਗਲ ਚ ਸੋਨੇ ਦੀਆਂ ਚੈਨਾਂ,
ਇਸ ਤੋਂ ਇਲਾਵਾ ਵੀ ਕਾਫੀ ਸਾਰੀਆਂ ਲਾਈਨਾਂ ਸਿਮਿਲਰ ਨੇ, ਜਿਵੇਂ ਕਿ ਇੱਕ ਗਾਣੇ ਦੇ ਵਿੱਚ ਕਿਹਾ ਗਿਆ ਕਿ ਮੈਂ ਲਾਲ ਬੱਤੀ ਲਾਉਂਗਾ ਆਪਣੀ ਗੱਡੀ ਤੇ।
ਗੱਡੀ ਤੇ ਬੱਤੀ ਲਾਉਂ ਲਾਲ,
ਇੱਕ ਗਾਣੇ 'ਚ ਕਿਹਾ ਕਿ ਪਾਇਲਟ ਗੱਡੀਆਂ ਮੂਹਰੇ ਹੋਣਗੀਆਂ।
ਲੱਗੇ ਪਾਇਲਟ ਗੱਡੀਆਂ ਮੂਹਰੇ ਨੀ,
ਫਿਰ ਚੇਲਿਆਂ ਦੀ ਗੱਲ ਵੀ ਕੀਤੀ ਹੈ ਕਿ ਯਾਰ ਜਿਹੜੇ ਯਾਰ ਮੇਰੇ ਵਿਹਲੇ ਨੇ ਉਹਨਾਂ ਨੂੰ ਮੈਂ ਚੇਲੇ ਬਣਾ ਲੂੰਗਾ।
ਯਾਰ ਨੇ ਵੇਲੇ ਨੀ, ਉਹਨਾਂ ਨੂੰ ਬਣਾ ਲਾਂ ਚੇਲੇ।
ਚੇਲੇ ਨੀ ਜਮਾਂ ਰਿਹਾ ਕਰਾਂਗੇ ਵੇਲੇ।
ਤੇ ਇਦਾਂ ਦੇ ਹੀ ਕੁਝ ਸੇਮ ਸਿਮਿਲਰ ਜਿਹੇ ਲਿਰਿਕਸ ਦੂਜੇ ਗਾਣੇ ਦੇ ਵਿੱਚ ਵੀ ਨੇ। ਮੈਂ ਤੁਹਾਨੂੰ ਸਾਰੇ ਲਿਰਿਕਸ ਸਮਝਾ ਨਹੀਂ ਸਕਦਾ, ਤੁਸੀਂ ਜਾ ਕੇ ਗਾਣੇ ਦੋਨੇ ਹੀ ਸੁਣ ਲਿਓ ਤੇ ਉਹਨਾਂ ਦੇ ਵਿੱਚ ਡਿਫਰੈਂਸ ਦੇਖ ਲਿਓ।
ਗੱਡੀ ਤੇ ਬੱਤੀ ਲਾਉਂ ਲਾਲ ਦੀ ਗੱਲ ਹੋਈ ਸੀ, ਉਹਨਾਂ ਨੇ ਪਾਇਲਟ ਗੱਡੀ ਦੀ ਗੱਲ ਕੀਤੀ, ਚੇਲਿਆਂ ਦੀ, ਡੇਰਿਆਂ ਦੀ।
ਬਤਾ ਹੂੰ, ਹਾਂ,
ਆਪਣੀ ਲਾਈਨ ਸੀ ਕਿ ਚੱਲ ਜਦੋਂ ਮੈਂ baba ਬਣਨਾ, ਉਹਨਾਂ ਦੀ ਲਾਈਨ ਸੀ ਬੀਬੀ ਮੇਰਾ ਜੀ ਕਰਦਾ ਮੈਂ ਕੋਈ ਬਾਹਾਂ।
baba ਬਣਨਾ, ਇਹ ਮੈਂ baba ਬਣ ਜਾ। ਹੂੰ,
ਹੁਣ ਆਪਾਂ ਗੱਲ ਕਰ ਲੈਂਦੇ ਹਾਂ controversy ਦੀ। ਦੇਖੋ, devRupana ਦਾ ਇਹ ਕਹਿਣਾ ਹੈ ਕਿ ਮੇਰੇ ਜਿਹੜੇ ਗਾਣੇ ਤੇ controversy ਹੋਈ ਸੀ ਪਹਿਲਾਂ, ਉਦੋਂ ਲੋਕਾਂ ਨੇ ਇਹ ਕਿਹਾ ਸੀ ਕਿ ਯਾਰ ਇਹ ਸਾਡੇ ਬਾਬੇ ਦੇ ਬਾਰੇ ਬੋਲ ਰਿਹਾ ਹੈ।
ਜਦੋਂ ਗਾਣਾ ਆਇਆ ਨਾ, ਬਹੁਤ ਲੋਕ ਮੈਨੂੰ ਕਹਿਣ ਤੇਰੇ ਤੋਂ ਮਾਫੀ ਮੰਗਾਉਣੀ ਆ।
ਕੁਝ ਲੋਕਾਂ ਨੂੰ ਇਹਨਾਂ ਦੇ ਲਿਰਿਕਸ ਵਧੀਆ ਨਹੀਂ ਲੱਗੇ ਸੀ, ਇਹ ਗਾਣਾ ਸਹੀ ਨਹੀਂ ਲੱਗਿਆ ਤੇ ਉਹਨਾਂ ਨੇ ਆਪਣੇ ਬਾਬੇ ਤੇ ਗੱਲ ਲੈ ਲਈ ਕਿ ਇਹ ਸਾਡੇ ਬਾਬੇ ਨੂੰ ਬੋਲ ਰਿਹਾ ਹੈ।
ਉਹਦੇ ਵਿੱਚ ਇਹ ਮੇਰੇ ਨੂੰ ਗੱਲਾਂ ਕਰ ਤੂੰ ਸਾਡੇ ਆਹ ਬਾਬੇ ਬਾਰੇ ਐਂ ਬੋਲਿਆ, ਨਾਮ ਨਹੀਂ ਲਿਆ ਸੀ, ਆਪਾਂ ਪਖੰਡਵਾਦ ਦੀ ਗੱਲ ਕੀਤੀ।
ਤੇ ਲਿਆ
ਤੁਹਾਨੂੰ ਮਿਰਚਾਂ ਤਾਂ ਲੱਗੀਆਂ, ਤੁਹਾਡਾ ਗੁਰੂ ਪਖੰਡੀ ਲੱਗਦਾ, ਇਸ ਕਰਕੇ ਤੁਸੀਂ ਸਾਨੂੰ ਫੋਨ, ਜੇ ਤੁਹਾਨੂੰ ਪਤਾ ਤੁਹਾਡਾ ਗੁਰੂ ਪਖੰਡੀ ਹੈ ਬਈ ਤੁਸੀਂ ਫਿਰ ਜਾਣੇ ਕਾਹਤੋਂ?
ਪਰ ਹੁਣ devRupana ਦਾ ਇਹ ਕਹਿਣਾ ਹੈ ਕਿ ਯਾਰ arjan dhillon ਦਾ ਜਦੋਂ ਦਾ ਗਾਣਾ ਆਇਆ ਤੁਸੀਂ ਹੁਣ ਉਹਦੇ ਤੇ ਕਿਉਂ ਨਹੀਂ ਬੋਲ ਰਹੇ?
ਕਹਿੰਦੇ ਸੀ ਵੀ ਮਾਫੀ ਮੰਗਾਉਣੀ ਆ, ਹੁਣ ਉਹ ਨਾਮੀ ਆਰਟਿਸਟ ਦਾ ਵੀ ਗਾਣਾ ਹੈ, ਉਹ ਤੋਂ ਹੀ ਮੰਗਾ ਕੇ ਦਿਖਾਇਓ ਨਾ।
ਹਾਂ, ਹਾਂ ਵੀ ਹਾਂ, ਟੀਮਾਂ ਵੱਡੀਆਂ।
ਉਹਨਾਂ ਤਾਂ ਨਹੀਂ ਹੋਣਾ ਬਈ, ਅਗਲੇ ਟੀਮਾਂ ਵੱਡੇ, ਉਹਨਾਂ ਨੂੰ ਪਤਾ ਹਜੇ ਨਵਾਂ ਨਵਾਂ ਬੰਦਾ ਉੱਠਦਾ ਨਾ।
ਹਾਂ।
ਤੇ ਜੇਕਰ ਆਪਾਂ arjan dhillon ਦੀ ਹੀ ਗੱਲ ਕਰੀਏ ਤਾਂ ਬਾਈ ਬਾਈ ਗਾਣੇ ਦੀ ਇੱਕ controversy ਹੋਈ ਸੀ ਪਹਿਲਾਂ। ਚਲੋ ਇਹ ਤਾਂ ਪੁਰਾਣੀ controversy ਹੈ, ਤੁਸੀਂ ਸਾਰੇ ਜਾਣਦੇ ਹੋ। arjan dhillon ਨੇ ਜਵਾਬ ਵੀ ਦਿੱਤਾ ਸੀ ਇਸ ਗੱਲ ਨੂੰ ਲੈ ਕੇ।
ਗੀਤ ਆਇਆ ਸੀਗਾ ਬਾਈ ਬਾਈ, ਉਸ ਦੇ ਨਾਲ ਦਾ ਇੱਕ ਰਲਦਾ ਮਿਲਦਾ ਗੀਤ ਵੀ ਰਿਲੀਜ਼ ਹੋਇਆ ਸੀਗਾ, ਉਸ ਤੇ ਬਹੁਤ ਸਾਰੀਆਂ ਗੱਲਾਂ ਹੋਈਆਂ। ਤੁਹਾਡਾ ਗੀਤ ਪਹਿਲਾਂ ਆਇਆ ਸੀ, ਉਹ ਗੀਤ ਬਾਅਦ ਵਿੱਚ ਆਇਆ।
ਜਿਹੜਾ ਬੰਦਾ ਲਿਖਦਾ ਨਾ, ਉਹ ਇੱਕ ਸਲੈਂਗ ਦੀ ਗੱਲ ਸੀ ਬਾਈ ਬਾਈ, ਐ ਨਹੀਂ ਸੀ ਵੀ ਮੈਂ ਇਨਵੈਂਸ਼ਨ ਕਰਤੀ ਸੀ ਵੀ ਕੋਈ ਬਹੁਤ ਹੀ ਨਵੀਂ ਗੱਲ, ਬਹੁਤ ਆਮ ਗੱਲ ਸੀ। ਉਹ ਪਹਿਲਾਂ ਵੀ ਸ਼ਾਇਦ ਕਈ ਗਾਣਿਆਂ 'ਚ ਆਇਆ ਹੋਵੇ, ਸਾਡਾ ਵੀ ਬਣ ਗਿਆ ਸੀ, ਉਧਰੋਂ ਵੀ ਬਣ ਗਿਆ ਸੀ ਕੋਈ, ਪਰ ਸਾਡੀ ਦੋਹਾਂ ਟੀਮਾਂ 'ਚ ਕੋਈ ਇਹੋ ਜਿਹਾ ਵਿਗਾੜ ਨਹੀਂ ਸੀ। ਉਹ ਲੋਕ ਤੁਹਾਨੂੰ ਪਤਾ ਕਹਿਣ ਵਾਲੇ, ਉਹਨਾਂ ਨੇ ਮੁੱਦਾ ਵੱਡਾ ਬਣਾ ਲਿਆ।
ਦੇਖੋ, devRupana ਦੇ ਪਹਿਲਾਂ ਵੀ ਕਾਫੀ ਗਾਣੇ ਆ ਚੁੱਕੇ ਨੇ ਤੇ ਹੁਣ ਇੱਕ ਰੀਸੈਂਟਲੀ ਗਾਣਾ ਆਇਆ ਖਲਨਾਇਕ ਨਾਮ ਤੋਂ। ਜੇਕਰ ਆਪਾਂ ਇਸ ਗਾਣੇ ਦੀ ਵੀ ਗੱਲ ਕਰੀਏ, devRupana ਦੇ ਵੱਲੋਂ ਇਸ ਖਲਨਾਇਕ ਗਾਣੇ ਦੇ ਵਿੱਚ ਵੀ reply ਕੀਤਾ ਗਿਆ ਕਿਸੇ ਸਿੰਗਰ ਨੂੰ। ਤੁਸੀਂ ਪਿੱਛੇ ਜੇ ਇੱਕ baaghi ਤੇ karan aujla ਦੀ controversy ਦੇਖੀ ਹੋਣੀ। ਵੈਸੇ controversy ਨਹੀਂ ਸੀ, baaghi ਨੇ ਆਪਣੇ ਗਾਣੇ ਦੇ ਵਿੱਚ ਜਵਾਬ ਦਿੱਤਾ ਸੀ, ਇੱਕ ਤਰ੍ਹਾਂ ਦਾ reply ਕੀਤਾ ਸੀ karan aujla ਨੂੰ ਤੇ sidhu ਬਾਈ ਦੀ ਸਪੋਰਟ ਕੀਤੀ ਸੀ। ਤੇ ਇਸ ਚੀਜ਼ ਤੋਂ ਬਾਅਦ ਕਾਫੀ ਲੋਕਾਂ ਨੇ ਵਿਰੋਧ ਕੀਤਾ ਸੀ ਤੇ ਕਾਫੀ ਲੋਕ ਨਾਲ ਸੀ baaghi ਦੇ। ਕਈਆਂ ਦਾ ਮੰਨਣਾ ਸੀ baaghi ਸਿਰਫ ਫੇਮ ਦੇ ਕਰਕੇ ਹੀ ਇਹ ਸਾਰੀਆਂ ਚੀਜ਼ਾਂ ਕਰ ਰਿਹਾ। ਕੁਝ ਜਿਹੜੇ sidhu ਬਾਈ ਦੇ ਚਾਹਣ ਵਾਲੇ ਨੇ ਉਹ ਕਹਿ ਰਹੇ ਸੀ ਕਿ ਇਹ sidhu ਬਾਈ ਦੀ ਸਪੋਰਟ ਕਰ ਰਿਹਾ। ਪਰ ਇਸ ਚੀਜ਼ ਤੇ ਮੈਂ ਵੀ ਇੱਕ ਵੀਡੀਓ ਬਣਾਈ ਸੀ ਕਿ ਯਾਰ ਸਪੋਰਟ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਕਿਸੇ ਦੂਜੇ ਆਰਟਿਸਟ ਨੂੰ ਮਾੜਾ ਬੋਲੀਏ। baaghi ਦਾ ਤਾਂ ਕੋਈ ਰੋਲ ਵੀ ਹੈ ਨਹੀਂ ਸੀ ਇਹਨਾਂ ਦੋਨਾਂ ਦੀ controversy ਦੇ ਵਿੱਚ, ਯਾਨੀ ਕਿ sidhu ਬਾਈ ਤੇ karan aujla ਦੀ ਜਿਹੜੀ controversy ਸੀ ਉਹ karan aujla ਨੇ ਪਹਿਲਾਂ ਹੀ ਦੱਸਤਾ ਕਿ ਉਹ ਕਲੀਅਰ ਹੋ ਚੁੱਕੀ ਸੀ। ਤੇ ਫਿਰ ਇੱਕ ਨਵਾਂ ਗਾਣਾ ਰਿਲੀਜ਼ ਕਰਕੇ ਉਹਦੇ ਵਿੱਚ reply ਕਰਨਾ karan ਔਜਲੇ ਨੂੰ ਤੇ sidhu ਬਾਈ ਦਾ ਨਾਮ ਲੈ ਕੇ reply ਕਰਨਾ, ਹੁਣ ਇਹ ਗੱਲ ਕਿੰਨੀ ਕੁ ਚੰਗੀ ਹੈ ਤੁਸੀਂ ਆਪ ਹੀ ਦੱਸਿਓ। ਉਵੇਂ ਹੀ ਖਲਨਾਇਕ ਗਾਣੇ ਦੇ ਵਿੱਚ devRupana ਨੇ baaghi ਨੂੰ ਬੋਲਿਆ, ਇੱਕ ਤਰ੍ਹਾਂ ਦੀ karan aujla ਦੀ ਸਪੋਰਟ ਕੀਤੀ ਹੈ।
ਲੜਾਈ ਕਿਸੇ ਦੀ ਚੋ ਫਿਰਦਾ ਜੋ ਫਾਇਦੇ ਤੱਕਦਾ, ਪਹੁੰਚਣ ਦੇ ਲਈ ਸਾਹ ਟੌਪ ਦੇ ਉੱਤੇ, ਪ੍ਰਾਹੁਣੇ ਆਪਣੇ ਦਾ ਰਹਿੰਦਾ ਹੁਣ ਨਾਮ ਰੱਟਦਾ।
ਹੁਣ ਇੱਥੇ ਲਾਸਟ ਗੱਲ ਇਹ ਆਉਂਦੀ ਹੈ ਕਿ ਯਾਰ devRupana controversy ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਿਹਾ ਜਾਂ ਫੇਮ ਦੇ ਚੱਕਰ ਦੇ ਵਿੱਚ ਸਾਰੀਆਂ ਚੀਜ਼ਾਂ ਕਰ ਰਿਹਾ।
ਟੂਰ ਕਰਿਆ ਕਰੂ ਵਿਦੇਸ਼ੀ ਨੀ ਤੂੰ ਲਾਈਫ ਬਦਲਦੀ ਵੇਖੀ, ਨੋਟਾਂ ਦੇ ਆਉਣਗੇ ਭਰ ਭਰ ਗੱਫੇ। ਉਹਦੇ ਵਿੱਚ ਵੀ ਇਦਾਂ ਦੀਆਂ ਕੁਝ ਲਾਈਨਾਂ ਆ ਰਹੀਆਂ ਹਨਾ, ਵੀ ਹੁੱਕ ਲਾਈਨ ਤੋਂ ਲੈ ਕੇ ਕੋਈ ਚਾਰ ਪੰਜ ਚੀਜ਼ਾਂ ਇਦਾਂ ਦੀਆਂ ਹੈਗੀਆਂ ਜਿਹੜੀਆਂ ਵੀ ਸੇਮ ਹੋ ਰਹੀਆਂ।
ਤਾਂ ਯਾਰ ਇਸ ਚੀਜ਼ ਦੇ ਵੀ ਦੋ ਪਹਿਲੂ ਨੇ। ਵੈਸੇ ਇੱਕ ਪਾਸੇ ਆਪਾਂ ਮੰਨ ਵੀ ਲਈਏ ਕਿ devRupana ਜਾਣਬੁੱਝ ਕੇ ਫੇਮ ਲੈਣ ਦੀ ਕੋਸ਼ਿਸ਼ ਕਰ ਰਿਹਾ, ਪਰ ਦੂਜੇ ਪਾਸੇ devRupana ਦਾ ਇਹ ਵੀ ਕਹਿਣਾ ਸੀ ਕਿ ਯਾਰ ਮੈਨੂੰ ਕੋਈ ਚੱਕਰ ਨਹੀਂ ਕਿ arjan dhillon ਦਾ ਗਾਣਾ ਆਇਆ, ਕਿਉਂਕਿ arjan dhillon ਇੱਕ ਵਧੀਆ ਮੁਕਾਮ ਤੇ ਹੈ। ਪਰ ਉਹਦਾ ਕਹਿਣਾ ਸੀ ਕਿ ਮੈਨੂੰ ਗੁੱਸਾ ਉਦੋਂ ਆਇਆ ਜਦੋਂ ਕਮੈਂਟਾਂ ਦੇ ਵਿੱਚ arjan dhillon ਦਾ ਨਾਮ ਲੈ ਰਹੇ ਹੈ।
ਆਪਾਂ ਨੂੰ ਕੋਈ ਫੇਮ ਲੈਣ ਦਾ ਚੱਕਰ ਹੈ ਨਹੀਂ ਤੇ ਨਾ ਆਪਾਂ ਨੂੰ ਆਪਾਂ ਬਾਈ ਨੂੰ ਕੋਈ ਗਲਤ ਸ਼ਬਦ ਕਹਿੰਦੇ ਆ। ਬਸ ਮੈਂ ਤਾਂ ਲੋਕਾਂ ਦੇ ਥਰੂ, ਕਿਉਂਕਿ ਇਕੱਲੇ ਇਕੱਲੇ ਨੂੰ ਮੈਂ ਨਹੀਂ ਦੱਸ ਸਕਦਾ ਨਾ ਵੀ ਮੈਂ- ਮੇਰਾ ਗਾਣਾ। ਮੈਂ ਇਹ ਗੱਲ ਕਹਿ ਰਿਹਾ ਵੀ ਪਹਿਲ ਤੇ ਗਾਣਾ ਮੈਂ ਰਿਲੀਜ਼ ਕੀਤਾ, ਵੀ ਮੈਨੂੰ ਨਾ ਆਏ ਕੋ ਵੀ ਮੈਂ ਉਹ ਚੀਜ਼ ਨਾਲ ਰਲਾਈ ਹੋਈ ਆ ਹਨਾ।
ਜੇਕਰ ਆਪਾਂ ਇਸ baba ਗਾਣੇ ਦੀ ਹੀ ਗੱਲ ਕਰੀਏ ਤਾਂ ਇਹਨਾਂ ਦੇ ਵਿੱਚ ਜਿਹੜੇ ਲਿਰਿਕਸ ਨੇ ਉਹ ਇੱਕ ਹਿਸਾਬ ਦਾ ਇਹ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜਿਹੜੇ ਪਖੰਡੀ ਬਾਬੇ ਹੁੰਦੇ ਨੇ ਉਹਨਾਂ ਦੇ ਕੋਲ ਕਿੰਨੀ ਸਿਕਿਉਰਿਟੀ ਹੁੰਦੀ ਹੈ, ਕਿੰਨੇ ਵਿਹਲੇ ਹੁੰਦੇ ਨੇ ਤੇ ਕਿੰਨੇ ਨੋਟ ਛਾਪਦੇ ਨੇ। ਦੇਖੋ, ਕਈ ਵਾਰ ਇਹ ਹੋ ਜਾਂਦਾ ਕਿ ਲਿਰਿਕਸ ਜਿਹੜੇ ਹੁੰਦੇ ਨੇ ਉਹ ਵੈਸੇ ਹੀ ਮੈਚ ਹੋ ਜਾਂਦੇ ਨੇ ਇੱਕ ਦੂਜੇ ਦੇ ਨਾਲ। ਕਈ ਵਾਰੀ ਕਿਸੇ ਰਾਈਟਰ ਦੇ ਦਿਮਾਗ ਦੇ ਵਿੱਚ ਆਈਡੀਆ ਹੁੰਦਾ ਪਹਿਲਾਂ ਤੋਂ ਹੀ ਇਦਾਂ ਦੀ ਕੁਝ ਚੀਜ਼ ਬਣਾਉਣ ਦਾ, ਤੇ ਇਸ ਦੇ ਨਾਲ ਹੀ ਜਿਹੜਾ ਇਹ ਮੁੱਦਾ ਇਹ ਪੰਜਾਬ ਦੇ ਵਿੱਚ ਚੱਲ ਹੀ ਰਿਹਾ
ਆ ਡੇਰਿਆਂ 'ਚ ਬਾਬਿਆਂ 'ਚ ਕੁਛ ਨਹੀਂ ਪਿਆ। ਪੰਜਾਬ ਦਾ ਘਾਣ ਕਰਤਾ ਇਹਨਾਂ ਗੱਲਾਂ ਨੇ, ਸਾਨੂੰ ਕਿਸੇ ਹੋਰ ਹੀ ਰਾਹ ਤੇ ਲੈ ਗਏ।
ਤੇ ਲੋਕ ਬਿਨਾਂ ਸੋਚੇ ਸਮਝੇ ਪਖੰਡੀ ਬਾਬਿਆਂ ਦੇ ਪਿੱਛੇ ਲੱਗ ਰਹੇ ਨੇ। ਤੇ ਇਸ ਚੀਜ਼ ਤੇ ਅੱਜ ਨਹੀਂ, ਪਹਿਲਾਂ ਤੋਂ ਵੀ ਗਾਣੇ ਬਣਦੇ ਆਏ ਨੇ। ਪਰ ਇਹ ਜਿਹੜੇ ਦੋ ਗਾਣੇ ਨੇ ਇਹ ਥੋੜਾ ਡਿਫਰੈਂਟ ਵੇ ਦੇ ਨਾਲ ਲਿਖੇ ਗਏ ਸੀ, ਕਿਉਂਕਿ ਜਿਹੜੇ ਪਹਿਲਾਂ ਗਾਣੇ ਆਏ ਨੇ ਪਖੰਡੀ ਬਾਬਿਆਂ ਤੇ ਉਹਨਾਂ ਵਿੱਚ ਸਾਫ਼-ਸਾਫ਼ ਦੱਸਿਆ ਗਿਆ ਸੀ ਕਿ ਤੁਸੀਂ ਪਖੰਡੀ ਬਾਬਿਆਂ ਦੇ ਪਿੱਛੇ ਨਾ ਲੱਗੋ।
ਤਾਤੇ ਬਾਬੇ ਨੇ ਤੀਰ ਨਸ਼ੇ ਤੇ ਲਾਉਂਦੇ।
ਪਰ ਇਹਨਾਂ ਗਾਣਿਆਂ ਦੇ ਲਿਰਿਕਸ ਦੇ ਵਿੱਚ ਇੱਕ ਇਨਸਾਨ ਖੁਦ ਕਹਿ ਰਿਹਾ ਕਿ ਮੈਂ ਕਿੰਨਾ ਵਿਹਲਾ ਤੇ ਮੈਂ ਹੁਣ ਬਾਬਾ ਬਣ ਜਾਵਾਂ ਤਾਂ ਕਿ ਮੈਂ ਵਿਦੇਸ਼ਾਂ ਦੇ ਵਿੱਚ ਟੂਰ ਕਰਿਆ ਕਰੂੰਗਾ, ਮੈਂ ਪਖੰਡ ਫੈਲਾਇਆ ਕਰੂੰਗਾ, ਲੋਕ ਮੇਰੇ ਆਸੇ-ਪਾਸੇ ਹੋਣਗੇ। ਯਾਨੀ ਕਿ ਇੱਕ ਤਰ੍ਹਾਂ ਦਾ ਜਵਾਬ ਹੀ ਦਿੱਤਾ ਗਿਆ ਇਸ ਗਾਣੇ ਦੇ ਵਿੱਚ ਉਹਨਾਂ ਬਾਬਿਆਂ ਨੂੰ ਤੇ ਉਹਨਾਂ ਲੋਕਾਂ ਨੂੰ ਜਿਹੜੇ ਬਾਬੇ ਦੇ ਪਿੱਛੇ ਪੈਂਦੇ ਨੇ। ਵੈਸੇ ਮੈਂ ਇਸ ਵੀਡੀਓ ਦੇ ਵਿੱਚ ਕੋਸ਼ਿਸ਼ ਕੀਤੀ ਹੈ ਕਿ ਮੈਂ ਕਿਸੇ ਦਾ ਪੱਖ ਨਾ ਲਵਾਂ ਤੇ ਮੈਂ ਅਨਬਾਇਸਡ ਰਹਿ ਕੇ ਇਹ ਵੀਡੀਓ ਬਣਾਵਾਂ। ਮੈਂ ਤੁਹਾਡੇ ਸਾਹਮਣੇ ਉਹ ਸਾਰੀਆਂ ਚੀਜ਼ਾਂ ਰੱਖਤੀਆਂ ਜਿਹੜੀਆਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ। ਤੁਸੀਂ ਆਪ ਇਹਨਾਂ ਸਾਰੀਆਂ ਚੀਜ਼ਾਂ 'ਚ ਡਿਫਰੈਂਸ ਦੇਖ ਸਕਦੇ ਹੋ। ਹੁਣ ਤੁਸੀਂ ਆਪ ਡਿਸਾਈਡ ਕਰ ਸਕਦੇ ਹੋ ਕੀ ਸਹੀ ਹੈ ਤੇ ਕੀ ਗਲਤ ਹੈ। ਬਾਕੀ ਫਿਰ ਵੀ ਜੇ ਕੁਝ ਬੋਲਿਆ ਗਿਆ ਹੋਵੇ ਤਾਂ ਮਾਫ ਕਰਿਓ ਤੇ ਇਦਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਤੁਹਾਨੂੰ ਇਸ ਚੈਨਲ ਤੇ ਮਿਲ ਜਾਣਗੀਆਂ, ਤੁਸੀਂ ਜਾ ਕੇ ਉਹਨਾਂ ਨੂੰ ਵੀ ਦੇਖ ਸਕਦੇ ਹੋ।